ਅੱਜ ਫੇਰ ਸਾਗ ਰੱਖਤਾ ਚੁੱਲ੍ਹਾ ਗਰਾਊਂਡ ਦੇ ਵਿੱਚ।
ਹਾਂਜੀ ਹਾਂਜੀ।
ਹਾਂ,
ਚੁੱਲ੍ਹਾ ਫਿਰ ਮਾਸੀ ਜੀ ਹੋਣੀ ਕਹਿੰਦੇ ਸੀ ਕਿ ਸਾਗ।
ਆਪਾਂ ਗਏ ਵੀਡੀਓ ਬਣਾਉਣ ਤੇ ਦੀਦੀ ਨੇ ਆਉਂਦਿਆਂ ਨੂੰ ਇਹ ਮੈਦਾਨ ਦੇ ਵਿੱਚ ਬਾਹਰ ਕੱਢ ਕੇ ਚੁੱਲ੍ਹਾ ਰੱਖਿਆ, ਅੱਗ ਬਾਲ ਕੇ ਤੇ ਸਾਗ ਫਿਰ ਆਪਾਂ ਧਰ ਹੀ ਲਿਆ। ਅੱਜ ਫੇਰ ਹਾਂ
ਇਹ ਸਾਗ ਜਿਹੜਾ ਨਾ ਸਾਨੂੰ ਓਰੀਜਨਲ ਮਿਲਿਆ ਨਾ, ਤਾਂ ਕਰਕੇ ਉਹ ਸਵੇਰੇ ਆਇਆ ਤੇ ਮਾਸੀ ਜੀ ਕਹਿੰਦੇ ਲੈ ਹੀ ਲੈਣਾ, ਸਰੋਂ ਦਾ ਵਾ ਨਾ।
ਹਾਂ,
ਉਦਣ ਅਸੀਂ ਇੱਟ ਸਿੱਟ ਤੇ ਹੋਰ ਆਪਾਂ ਕੀ ਪਾਇਆ ਸੀ, ਚਲਾਈ।
ਚਲਾਈ ਆ ਤੇ
ਮੈਂ ਕਿਹਾ ਆਪਾਂ ਚੱਲ ਗਏ ਵੀਡੀਓ ਬਣਾਉਣ ਤੇ ਦੀਦੀ ਨੇ ਆਉਂਦਿਆਂ ਨੂੰ ਫੇਰ ਵੇ ਸਾਗ ਚਾੜਿਆ।
ਆ ਵੇਖੋ, ਜੰਗਲ 'ਚ ਮੰਗਲ ਲਾਤਾ, ਵੇਖੋ ਗਾਰਡਨ ਦੇ ਵਿੱਚ ਆ ਕੇ ਬਹਿ ਗਏ। ਹਾਂ,
ਪਤਾ ਕੀ ਆ, ਖੁੱਲ ਮਖੁੱਲੇ ਜਿਹੇ ਚ ਵਧੀਆ ਲੱਗਦਾ ਵਾ ਥੋੜਾ ਜਿਹਾ ਹਨਾ।
ਤੇ ਪਾਲਕ ਤੇ ਹੁਣ ਲੈ ਕੇ ਆਏ ਅਸੀਂ, ਪਾਲਕ ਵੀ ਪਾ ਦਿਓ।
ਹੈਂ,
ਸਾਗ ਹੁਣੇ ਪਾ ਕੇ ਵਿੱਚ ਦੇ ਦਿੰਦੇ ਆ, ਬਸ ਹੁਣ ਪਾਲਕ ਹੀ ਪਾ ਦਿੰਦੇ ਆ।
ਹਾਂ,
ਚਲੋ ਮੰਮੀ ਵੀ ਆਉਂਦੇ।
ਆਹ ਨਜ਼ਾਰੇ ਜਿਹੜੇ ਨਹੀਂ
ਮੰਮੀ ਨੇ ਅੱਜ ਸਾਗ ਦੀ ਛੇੜ ਪਾਈ ਹੋਣੀ ਪੱਕਾ।
ਮੇਰੀ ਧੀ ਨੇ।
ਧੀ ਨੇ।
ਧੀ ਨੇ ਪਾਈ ਆ।
ਉਹ ਧੀ ਆਂਦੀ ਮੈਂ ਸਾਗ।
ਗੱਲ ਸੁਣੋ ਇੱਕ ਚੀਜ਼, ਸਾਗ ਉੱਦਾਂ ਸਾਰੇ ਬਣਦਾ ਵਾ, ਲੋਕੀ ਹੁਣ ਚੁੱਲ੍ਹਿਆਂ ਤੇ, ਗੈਸਾਂ ਚੁੱਲ੍ਹਿਆਂ ਤੇ ਬਣਾਉਂਦੇ ਆ।
ਹਾਂ,
ਜਿਹੜਾ ਮਜ਼ਾ ਵਾ ਇਹ ਲੱਭਦਾ ਨਹੀਂ
ਗੈਸ ਵਾਲੇ ਸਾਗ ਦਾ ਨਹੀਂ ਮਜ਼ਾ ਆਉਂਦਾ।
ਨੇਚਰਲ।
ਕਜਾ ਇੱਥੇ ਉੱਤੇ ਖੁੱਲਾ ਰਿੱਝਣਾ ਸਾਗ ਨੇ, ਐ ਖੁੱਲੀ ਅੱਗ ਮੱਠੀ ਮੱਠੀ ਅੱਗੇ
ਆ ਮੂਲੀਆਂ ਦੇ ਪਾਣੀ ਨਹੀਂ ਪਾਇਆ।
ਮੈਂ ਪਾ ਦਿੰਦਾ ਵਾ, ਪਾ ਦਿੰਦਾ।
ਪਾ ਦੋ।
ਅੱਛਾ, ਇੱਕ ਗੱਲ ਹੋਰ, ਸ਼ੁਰੂ ਤੋਂ ਚਲੋ ਵੈਸੇ ਸਾਰੇ ਪਾਲਕ ਪਾਉਂਦੇ ਆਏ ਸਾਗ 'ਚ, ਪਰ ਮੈਂ ਮਨਾ ਕਰਦੀ ਆ ਕਿ ਸਾਗ ਦੇ ਵਿੱਚ ਪਾਲਕ ਨਹੀਂ ਪਾਉਣੀ।
ਤੇ। ਆਹੋ,
ਮਤਲਬ ਕਿ ਇਕੱਲਾ ਸਾਗ ਬਣਾਉਣਾ ਜੇ ਖਾਣੀ ਤੇ ਇਕੱਲੀ ਪਾਲਕ ਬਣਾ ਕੇ ਖਾਓ। ਤੇ ਇਹ ਗੱਲ ਨਾਲ ਕਿੰਨੇ ਕੁ ਜਾਣੇ ਸਹਿਮਤ ਆ?
ਪਰ ਸਾਡੀ ਆਦਤ ਜੇ ਬਣੀ ਨਾ ਜਿੱਦਾਂ, ਇਹ ਗੱਲ ਨਾਲ ਕਿੰਨੇ ਕੁ ਜਾਣੇ ਸਹਿਮਤ ਆ, ਇਹ ਸਾਰੇ ਭੈਣ ਭਰਾ ਕਮੈਂਟ ਕਰਕੇ ਦੱਸਣਗੇ ਵੀ ਕਿੰਨੇ ਕੁ ਜਾਣੇ ਸਹਿਮਤ ਆ।
ਨਹੀਂ, ਇਹ ਗੱਲ ਨਾਲ ਪਰ ਤੁਸੀਂ
ਇਹਦਾ ਮਤਲਬ ਇਹ ਆ, ਸਾਗ 'ਚ ਪਾਲਕ ਪਾਇਆ ਗੈਸ ਬਣਦੀ ਆ।
ਬਣਦੀ ਤੇ ਹੈਗੀ, ਪਰ ਘੁਲਦਾ ਵੀ ਪਾਲਕ ਨਾਲ ਹੀ ਆ।
ਬਹੁਤੇ ਬਹੁਤੇ ਵੈਦ ਹਕੀਮ ਡਾਕਟਰ ਇਹ ਵੀ ਕਹਿੰਦੇ ਵੀ ਪਾਲਕ ਜ਼ਿਆਦਾ ਖਾਣ ਦੇ ਨਾਲ ਪਥਰੀ ਵੀ ਬਣਦੀ ਆ।
ਹਾਂ।
ਹਾਂ, ਹੈ ਤੇ ਇਦਾਂ ਹੀ ਆ, ਪਰ ਗੱਲ ਤੇ ਸਾਰੀ ਸਵਾਦ ਤੇ ਆਣ ਕੇ ਮੁੱਕਦੀ ਆ ਨਾ। ਆਪਾਂ ਸਵਾਦ ਵੇਖ ਲੈਨੇ ਆ।
ਅੱਜ ਇੱਥੇ ਲਾਵਾਂਗੇ ਸਾਗ ਨੂੰ ਘੋਟਾ।
ਹੈਂ ਹਾਂ,
ਸਾਗ ਨੂੰ ਘੋਟਾ ਲਾਵਾਂਗੇ।
ਕਹਿੰਦੇ ਅੱਜ ਇੱਥੇ ਲਾਵਾਂਗੇ ਸਾਗ ਨੂੰ ਘੋਟਾ।
ਆਹੋ, ਵਧੀਆ ਗੱਲ ਆ ਕਿ। ਤੇ ਇਹ ਸਾਡੀ ਉੱਗ ਗਈ ਪਾਲਕ ਜਿਹੜੀ ਆਪਾਂ ਉਦੋਂ ਲਾਈ ਸੀ। ਤੇ ਇਹ ਸਾਡਾ ਧਨੀਆ ਚੁਟਕੀਆਂ ਨਾਲ ਲਾਇਆ, ਮਾੜਾ ਮਾੜਾ ਹੋਣ ਡਿਆ ਵਾ।
ਧਨੀਆ ਆਵੇ
ਆਹ ਪਰਲੇ ਪਾਸੇ ਰਹਿ ਗਈਆਂ ਨਿਕਲਣ ਵਾਲੀਆਂ, ਬਾਕੀ ਮੈਂ
ਆਹ ਸਾਡੀ ਮੇਥੀ ਤੇ ਉਹ ਆਪਾਂ ਬਤਾਊਆਂ ਦੇ ਬੂਟੇ ਲਾਏ, ਪਾਣੀ ਲੱਗ ਗਿਆ ਹੈਗਾ, ਮੋਟਰ ਚੱਲਣ ਡਈ। ਚਲੋ
ਤੁਸੀਂ ਕਿੱਥੋਂ ਆਏ ਹੁਣ?
ਉੱਥੇ ਬੈਠੀ ਆ ਲਾਗੇ ਇੱਥੇ
ਆਪਾਂ ਵੀਡੀਓ ਬਣਾ ਕੇ
ਆਏ ਤੇ ਵੀਰ ਜੀ ਦੇ ਨਾਲ।
ਵੀਰ ਜੀ ਦਾ ਸੀਨ ਸੀ,
ਅੱਛਾ ਅੱਛਾ, ਹਾਂ, ਰਾਜਵੀਰ ਕਦੇ ਦਾ ਲੱਭਣ ਡਿਆ।
ਆਉਂਦੇ ਆਉਂਦੇ ਪਾਲਕ ਲੈ ਕੇ ਆਏ।
ਠੀਕ ਮਿਲ ਗਈ ਅੱਡੇ ਤੋਂ ਹੀ?
ਹਾਂ, ਮਿਲ ਗਈ।
ਜੇ ਮੈਂ ਚੱਲੇ ਗਿਆ ਪੁੱਛਣ ਡਿਆ ਕਿੱਥੇ ਆ।
ਕਿੰਨੀ ਸੋਹਣੀ ਵੈ, ਤਾਜ਼ੀ ਆ।
ਹਾਂ।
ਚਲ ਗਏ ਜਿਮ ਰਾਜਾ?
ਹਾਂ, ਚਲੇ ਗਿਆ।
ਚਲੋ, ਤੇ ਫੁੱਲਾਂ ਨੇ ਵੀ ਆਪੋ ਆਪਣੇ ਰੰਗ ਫੜ ਲਏ ਆ। ਥੋੜੀ ਜਿਹੀ ਗੁਡਾਈ ਕਰਨ ਵਾਲੀ ਹੋਈ ਆ।
ਉਹਨਾਂ ਨੇ ਆਪਣੀ ਡਿਊਟੀ ਸੰਭਾਲ ਲਈ ਪਾਣੀ ਲਾਉਣ ਦੀ। ਉਹ ਬੀਬੀਆਂ ਬੈਠੀਆਂ ਗਰਾਊਂਡ ਦੇ ਵਿੱਚ। ਸਾਰੇ ਕੰਮ ਬਾਹਰ ਕਰਨ ਦਾ ਜ਼ਿਆਦਾ ਮਜ਼ਾ ਆਉਂਦਾ ਨਾ, ਪਾਣੀ ਲਾਉਣਾ ਕਿਚਨ ਦਾ ਹੈ।
ਹਾਂ, ਆਉਂਦਾ। ਰਸੋਈ 'ਚ ਇੱਕੇ ਥਾਂ ਹੀ ਵੜੇ ਰਹੀਦਾ ਵਾ। ਰਸੋਈ 'ਚ ਇੱਕੇ ਥਾਂ ਹੀ ਖੜੇ ਰਹੀਦਾ ਉੱਥੇ।
ਆਹ ਏਦਾਂ ਕਰੀਏ ਜੀ, ਵਾਂਗੂ ਚੱਲਦੀ ਫਿਰਦੀ ਰਸੋਈ ਲਿਆਈਏ।
ਸਿਆਲ ਏਦਾਂ ਹੀ।
ਸਹੀ ਗੱਲ ਆ।
ਜਿੱਥੇ ਮਰਜੀ।
ਅੱਜ ਉਹ ਵੀ ਗੱਲ ਕਰਕੇ ਆਏ, ਚੱਲਦੀ ਫਿਰਦੀ ਰਸੋਈ 6500 ਦੀ ਬਣਾ ਕੇ ਦਿੰਦਾ।
ਆਹੋ।
ਹਰਚੋਵਾਲ।
ਵਧੀਆ ਲੱਗਦਾ ਕਦੀ ਕਦੀ। ਹੁਣ ਜਿੱਦਾਂ ਸਿਆਲ ਵਾ, ਧੁੱਪੇ ਜਿੱਦਾਂ ਮਰਜ਼ੀ ਕੰਮ ਕਰੇ, ਗਰਮੀ ਤੇ ਤਾਂ ਹੈ ਹੀ ਹੈ ਵਾ।
ਕਹਿੰਦੇ ਸਾਨੂੰ ਵਿਟਾਮਿਨਾਂ ਦੀ ਕਮੀ ਹੋਣ ਲੱਗ ਗਈ, ਵਿਟਾਮਿਨ ਡੀ ਦੀ ਕਮੀ ਹੋਣ ਲੱਗ ਗਈ, ਅਸੀਂ ਧੁੱਪ 'ਚ ਨਿਕਲਦੇ ਨਹੀਂ ਆ।
ਉਧਰ ਸਾਗ ਵੀ ਬਣ ਚੱਲਿਆ ਵਾ ਤੇ ਇੱਧਰ ਤੜਕਾ ਵੀ ਤਿਆਰ ਹੋ ਗਿਆ।
ਤੜਕਾ ਤੜਕੇ ਹਣੀ ਰੜ ਰੜ ਕੇ ਐਨ ਵਿਚਾਰੇ ਕਿਤੇ ਕਮਲੇ ਹੋ ਗਏ ਆ।
ਜਿਹੜਾ ਸਾਗ ਹੁੰਦਾ ਨਾ, ਹੁੰਦਾ ਹੀ ਤੜਕੇ ਦਾ ਵਾ, ਹਨਾ।
ਹਾਂ, ਏਦਾਂ ਕਰਦੇ ਆ ਕਿ ਮਾਸੀ ਜੀ ਦੇ ਹੈਂਡ ਓਵਰ ਕਰ ਦਿੰਦੇ ਡਿਊਟੀ ਸਾਰੀ।
ਆਹੋ।
ਆਪਾਂ ਇਸ਼ਨਾਨ ਪਾਣੀ ਕਰ ਲਿਆ ਤੇ ਹੁਣ ਸਾਡਾ ਟਾਈਮ ਹੋ ਗਿਆ, ਆਪਾਂ ਚਲੋ।
ਮੰਮੀ ਜਿੰਨਾ ਸਾਗ ਧਰਿਆ ਹੋਵੇ, ਮੰਮੀ ਨੀ ਓਨਾ ਚਿਰ ਚੁੱਲ੍ਹੇ ਤੋਂ ਉੱਠਦੇ ਹੁੰਦੇ ਜਿੰਨਾ ਚਿਰ ਬਣੇ ਨਾ।
ਉੱਥੇ ਹੀ ਉਦੋਂ ਦੇ ਉੱਥੇ ਹੀ ਆ। ਮੈਂ ਕਿਹਾ ਚਲੋ ਤੁਸੀਂ ਵੀ ਆਪਣਾ ਡੇ ਹੀ ਕਿ ਹੋਰ ਹੋਰ ਕੰਮ ਕਰਨ।
ਹਾਂਜੀ।
ਤੜਕਾ ਹੋ ਗਿਆ ਰੈਡੀ, ਉਹਨਾਂ ਨੇ ਘੋਟਾ ਲਾ ਲੈਣਾ ਵਾ ਤੇ ਮੈਂ ਬਾਬਾ ਜੀ ਦੇ ਜਾਵਾਂ ਤੇ ਬਾਕੀ ਦੀ ਉਹਨਾਂ ਦੇ ਨਾਲ ਕਰੋ।
ਚਲੋ ਕੋਈ ਨੀ, ਤੇ ਬਾਬਾ ਜੀ ਜਾਓ, ਮੈਂ ਵੇਹਨੀ ਆ ਵੀ ਕਿੰਨੀ ਕੁ ਸਾਗ ਦੀ ਤਿਆਰੀ ਹੋ ਗਈ ਹੈ। ਚਲੋ, ਖਾਣ ਵਾਲੇ ਵੀ ਯੋਧੇ ਤਿਆਰ। ਸਾਗ ਖਾਣਾ?
ਖਾ ਲਾਂਗੇ। ਬਣ ਡਿਆ।
ਖਾ ਲਾ, ਖਾ ਲੈਂਦਾ ਰਾਜਵੀਰ, ਪਰ ਜ਼ਿਆਦਾ ਨਹੀਂ,
ਕਦੀ ਕਦੀ, ਰੋਜ਼ ਰੋਜ਼ ਚੰਗਾ ਨੀ ਲੱਗਦਾ।
ਹਨਾ।
ਹਾਂ।
ਰੋਜ਼ ਰੋਜ਼ ਤੇ ਹੁਣ ਸਿਆਲ ਬਣਿਆ ਕਰਨਾ, ਰੋਜ਼ ਸਾਗ, ਰੋਜ਼ ਸਾਗ। ਇੱਧਰ ਵੇਖ ਸਿੰਮੂ ਭੈਣ ਹੋਣੀ, ਕਿੰਨੀ ਕੁ ਕਸਰ ਬਾਕੀ ਇਹਦੇ?
ਹਾਂਜੀ। ਮੈਂ ਤਾਂ ਬੜੀ ਅੱਗ ਡਾਹੀ ਆ, ਉਹ ਰਿੱਧਾ ਘੁਲ ਗਿਆ ਐਨ ਕਿਤੇ।
ਹਾਂ। ਅੱਛਾ।
ਹੁਣ ਘੋਟਾ ਲਾਓ, ਤੜਕਾ ਲਾਓ ਤੇ ਰਾਤ ਨੂੰ ਸਵਾਦ ਨਾਲ ਖਾਓ।
ਘੋਟਾ ਤੇ ਮੈਂ ਲਾ ਲੈਣੀ। ਇੱਧਰ ਸਿੰਮਾ ਦੀਦੀ ਨੇ ਤੜਕਾ ਤਿਆਰ ਕਰਕੇ ਭੁੰਨ ਕੇ ਰੱਖ ਦਿੱਤਾ ਐਨ।
ਵਧੀਆ। ਆਹ ਕਿਤੇ ਮੇਰੀ ਘੁਲ ਗਿਆ ਮਹਿੰਦੀ ਵਾਂਗੂ।
ਚਲੋ ਸਾਗ ਚੁੱਲ੍ਹੇ ਦਾ। ਸਿੰਮੂ ਨੇ ਵੀ ਹਿੱਸਾ ਪਾਇਆ ਵਿੱਚ?
ਹੋਰ।
ਸਿੰਮੂ, ਤੂੰ ਕੀਤਾ?
ਆਕੂਗਾ ਪਾਣੀ ਪੂਣੀ ਲਿਆ ਕੇ ਦਿੱਤਾ ਦਾਦੀ ਨੂੰ।
ਅੱਛਾ, ਦਾਦੀ ਨੂੰ ਪਾਣੀ ਲਿਆ ਕੇ ਦਿੱਤਾ। ਚਲੋ ਭਾਈ, ਸਾਰਿਆਂ ਨੇ ਹਿੱਸਾ ਪਾਇਆ, ਭਾਵੇਂ ਥੋੜਾ ਥੋੜਾ ਹੀ ਪਾਇਆ।
ਤੇ ਖਾਣਾ ਵੀ ਇਹਨਾਂ ਸਵਾਦਾਂ ਨਾਲ ਮੱਖਣ ਪਾ ਕੇ।
ਆਹੋ, ਉਹੀ ਨਾ।
ਪਾਣੀ ਮਾਸੀ ਜੀ ਮੈਂ ਗਰਮ ਰੱਖਤਾ ਜੇ ਹੋਰ, ਤੇ ਵੇਖ ਲਿਓ ਜੇ ਲੋੜ ਪਊਗੀ। ਤੇ ਇੱਕ ਗੱਲ ਮੈਂ ਹੋਰ ਕਰਨੀ ਹੈ ਇਹ ਵਲੌਗ ਦੇ ਵਿੱਚ ਭਾਬੀ ਜੀ, ਜਿਹੜਾ ਵਲੌਗ ਪਾਇਆ ਨਾ ਆਪਾਂ ਡੋਸੇ ਦਾ, ਇੱਕ ਦੀਦੀ ਫੇਰ ਰਿਪਲਾਈ ਕਰ ਆਪਣਾ, ਸੌਰੀ, ਕਮੈਂਟ ਕਰ ਰਹੇ ਸੀਗੇ ਕਿ ਦੀਦੀ ਮੈਂ ਤੁਹਾਨੂੰ ਦੋ ਤਿੰਨ ਵਾਰੀ ਫੋਨ ਕੀਤਾ, ਆਪਣਾ ਮੈਸੇਜ ਕੀਤਾ ਆ, ਤੇ ਤੁਸੀਂ ਸਾਨੂੰ ਦੱਸ ਨਹੀਂ ਰਹੇ ਕਿ ਮਤਲਬ ਕਿਵੇਂ weight lose ਕਰਨਾ ਹਨਾ।
ਹਾਂ। ਹਾਂ। ਹਾਂ।
ਅਸੀਂ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨ ਡਏ ਆ।
ਅਸੀਂ ਤੇ ਭਾਈ ਬਹੁਤ ਵਲੋਗ ਬਣਾ ਬਣਾ ਦੱਸੇ ਕਿਹੜੀ ਚੀਜ਼ ਖਾਣੀ ਆ, ਕਿੱਦਾਂ ਉਹਨੂੰ ਬਣਾਉਣਾ ਵਾ, ਕਿੰਨੀ ਕਿੰਨੀ ਲੈਣੀ ਆ। Simran food vlog ਤੇ ਪਿੱਛੇ ਜਾ ਕੇ ਜਿਹੜੀਆਂ ਵੀਡੀਓ ਪਾਈਆਂ ਹੋਈਆਂ, ਉਹਨਾਂ ਤੇ ਸਰਚ ਕਰਕੇ ਦੇਖੋ।
ਅਸੀਂ ਤਾਂ ਭਾਈ ਹੁਣ ਪੀਜ਼ੇ, ਸਮੋਸੇ, ਨਿਆਣੇ ਵਿਚਾਰੇ ਪਤਾ ਨਹੀਂ ਕੀ ਕੁਛ ਮੰਗਦੇ, ਸਾਰਾ ਇੱਕ ਸਾਈਡ ਤੇ ਕਰਕੇ ਤੇ ਮੈਂ ਤਾਂ ਕੰਗਣੀ ਕੋਦਰੇ ਤੇ ਅੜੀ ਆ, ਤੇ ਮੈਨੂੰ ਲੱਗਦਾ ਕਿ ਇਹ ਚੀਜ਼ ਵਧੀਆ ਵਾ, ਚਲੋ ਸਾਰੇ ਭੈਣ ਭਰਾਵਾਂ ਦਾ ਭਲਾ ਹੋਵੇ, ਹਨਾ।
ਹਾਂ ਹਾਂ, ਉੱਦਾਂ ਚਲੋ ਸਾਰੇ ਕੋਈ ਵੀ ਇਸ ਚੀਜ਼ ਤੇ ਵਲੋਗ ਬਣਾਉਂਦਾ ਤੇ ਇੱਕ ਵਾਰੀ ਬਣਾ ਕੇ ਦੱਸ ਦਿੰਦੇ, ਪਰ ਜਿੰਨੀ ਵਾਰੀ ਭੈਣ ਭਰਾਵਾਂ ਨੇ ਕਿਸੇ ਨੇ ਤਰੀਕਾ ਪੁੱਛਿਆ, ਕਿਸੇ ਨੇ ਜੋ ਵੀ ਪੁੱਛਿਆ, ਦੀਦੀ ਨੇ ਵਲੋਗ ਬਣਾ ਕੇ ਕੱਲੀ ਕੱਲੀ ਚੀਜ਼ ਦੀ ਮਤਲਬ ਦੱਸੀ ਆ ਸਾਰਿਆਂ ਨੂੰ। ਤੇ ਸਗੋਂ ਉਹਨਾਂ ਨੇ ਆਪਣੇ ਵਲੋਗ ਸਾਰੇ ਸਾਈਡ ਤੇ ਕੀਤੇ ਆ ਕਿ ਚਲੋ ਜੇ ਸਾਨੂੰ ਇਹ ਚੀਜ਼ ਨਾਲ ਕੋਈ ਫਰਕ ਪਿਆ ਤੇ ਭੈਣ ਭਰਾ ਫਾਇਦਾ ਲੈ ਸਕਣ ਤੇ ਵਧੀਆ ਗੱਲ ਵਾ।
ਬਿਲਕੁਲ ਬਿਲਕੁਲ
ਤੇ ਬਾਕੀ ਜੇ ਹੋਰ ਕੋਈ ਜਾਣਕਾਰੀ ਚਾਹੀਦੀ ਹੋਊਗੀ ਤੇ ਕੋਈ ਗੱਲ ਨਹੀਂ, ਕਮੈਂਟ ਕਰਕੇ ਪੁੱਛ ਲਿਓ ਤੁਸੀਂ, ਅਸੀਂ ਹਾਜ਼ਰ ਹਾਂ ਤੁਹਾਡੀ ਸੇਵਾ ਵਿੱਚ।
ਬਿਲਕੁਲ।
ਹਾਂ,
ਤੇ ਚਲੋ ਠੀਕ ਆ ਹੁਣ ਮੈਂ ਚੱਲਦੀ ਫਿਰ।
ਚੱਲੇ ਗੁਰਦੁਆਰਾ ਸਾਹਿਬ?
ਹਾਂਜੀ, ਰਾਤ ਨੂੰ ਖਾਵਾਂ ਪੀਵਾਂਗੇ ਤੇ ਫਿਰ ਕਰਾਂਗੇ ਗੱਲਾਂ ਬਾਤਾਂ।
ਚੱਲ ਜਾਓ, ਮੈਂ ਘੋਟਾ ਲਾਉਣੀ ਆ। ਹਾਂਜੀ।
ਹਾਂਜੀ, ਸਾਗ ਦੇ ਨਾਲ ਫਾਇਦਾ ਲੈਣ ਡਿਆ ਮੁੰਡਾ ਡੋਸਿਆਂ ਦਾ।
ਹਾਂਜੀ, ਬਹੁਤ ਸਵਾਦ ਬਣੇ।
ਬਹੁਤ ਸਵਾਦ ਬਣੇ।
ਹੂੰ।
ਵੇਖ ਸਕਦੇ ਹੋ ਬਈ ਸਾਡੇ ਘਰੇ ਤੇ ਲਗਭਗ ਹੁਣ ਆਪਾਂ ਇਹ ਜਿਹੜਾ ਮਿਲਟ ਆ, ਇਹਦੇ ਬੱਚੇ ਵੀ ਡੋਸੇ ਖਾਣ ਲੱਗ ਗਏ ਆ, ਹਨਾ। ਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਪਤਾ ਨਹੀਂ ਇਹ ਕਿੱਦਾਂ ਦੀ ਚੀਜ਼ ਆ, ਹਾਏ ਸਾਡੇ ਕੋਲ ਖਾਧੀ ਨਹੀਂ ਜਾਣ ਡਈ, ਬੱਚੇ ਨਹੀਂ ਖਾਣਗੇ। ਤੇ ਆਰਾਮ ਦੇ ਨਾਲ ਤਨਵੀਰ ਸਿੰਘ ਖਾ ਰਿਹਾ ਆ ਸਾਗ ਦੇ ਨਾਲ ਡੋਸਾ, ਨਾਲ ਚਟਪਟਾ ਜਿਹਾ ਪਿਆਜ਼। ਇਹ ਥੋੜ੍ਹੇ ਜਿਹੇ ਸੋ ਹਾਂ ਹਾਂ ਤੋੜੋ ਬੂਕੀ ਪੁੱਤ, ਕੋਈ ਚੱਕਰ ਨਹੀਂ, ਡਰਨ ਦੀ ਲੋੜ ਨਹੀਂ ਆ, ਘਬਰਾਉਣ ਦੀ ਲੋੜ ਨਹੀਂ, ਹੈ ਨਾ। ਸਵਾਦ ਹੈ ਨਾ? ਕੋਈ ਸਵਾਦ ਵੱਖਰਾ ਤਾਂ ਨਹੀਂ?
ਹੂੰ। ਸਹੀ।
ਸਹੀ ਹੈ ਬਿਲਕੁਲ।
ਹਾਂਜੀ।
ਹਾਂ, ਇਹ ਤੁਹਾਡੇ ਲਈ ਖਾਣ ਲਈ ਪੁੱਤ ਚੀਜ਼ਾਂ ਚੰਗੀਆਂ। ਜਿੱਦਾਂ ਮੈਂ ਤੈਨੂੰ ਦੱਸਿਆ ਨਾ ਕਿ ਚਾਹ ਦੇ ਨਾਲ ਪਰੌਂਠੀ ਭੁੱਲ ਕੇ ਵੀ ਨਹੀਂ ਖਾਣੀ, ਠੀਕ ਆ?
ਹਾਂਜੀ।
ਹਾਂਜੀ, ਸਾਰੇ ਬੱਚੇ ਨਾ ਮਤਲਬ ਜਦੋਂ ਸਕੂਲ ਟਾਈਮ ਸਕੂਲ ਜਾਂਦੇ ਆ ਤੇ ਲਗਭਗ ਚਾਹ ਦੇ ਨਾਲ ਪਰੌਂਠੀ ਖਾਂਦੇ ਆ, ਜੋ ਕਿ ਬਿਲਕੁਲ ਗਲਤ ਤਰੀਕਾ ਆ। ਚਾਹ ਦੇ ਨਾਲ ਪਰੌਂਠੀ ਜਾਂ ਰੋਟੀ ਕਦੀ ਵੀ ਨਹੀਂ ਖਾਣੀ ਚਾਹੀਦੀ, ਸਾਡੀ ਸਿਹਤ ਲਈ ਕਾਫੀ ਹਾਨੀਕਾਰਕ ਆ। ਤੇ ਇਹਨਾਂ ਨੂੰ ਤੇ ਹੁਣ ਮੈਂ ਇਹ ਚੀਜ਼ਾਂ ਜਿਹੜੀਆਂ ਬਣਾ ਕੇ ਬੱਚਿਆਂ ਨੂੰ ਜਿਹੜੀਆਂ ਖਵਾ ਰਹੀ ਹਾਂ ਤੇ ਇਹਨਾਂ ਨੂੰ ਸਵਾਦ ਵੀ ਲੱਗ ਰਹੀਆਂ। ਤੁਸੀਂ ਵੀ ਟਰਾਈ ਕਰੋ, ਬਣਾਉਣ ਦੀ ਕੋਸ਼ਿਸ਼ ਕਰੋ ਤੇ ਬੱਚਿਆਂ ਨੂੰ ਇਹਨਾਂ ਚੀਜ਼ਾਂ 'ਤੇ ਜ਼ਰੂਰ ਸੇਵਨ ਕਰਵਾਓ। ਹਾਂਜੀ, ਤੇ ਜੇ ਮੇਰੇ ਹੱਥ 'ਚ ਆ ਜੇ ਤੇ ਮੇਰੇ ਹੱਥ ਦਾ ਨਹੀਂ ਚੰਗਾ? ਹਾਏ, ਮੇਰੇ ਪੁੱਤ ਨੂੰ ਸੱਚੀ ਸਵਾਦ ਲੱਗੇ ਨਾ।
ਹੂੰ।
ਤੇ ਸਾਰਿਆਂ ਨੂੰ ਮੈਸੇਜ ਦੇ ਦੇ, ਫਿਰ ਸੁਨਾਹ ਦੇ ਦੇ ਕਿ ਭਾਈ ਮੈਨੂੰ ਤਾਂ ਬਹੁਤ ਸਵਾਦ ਲੱਗੇ ਆ ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਣਾ ਕੇ ਇਸੇ ਤਰ੍ਹਾਂ ਖਵਾ ਸਕਦੇ ਹੋ। ਚੱਲ ਠੀਕ ਆ, ਸੰਗ ਗਿਆ ਮੁੰਡਾ। ਆਰਾਮ ਦੇ ਨਾਲ ਆਹ ਵੇਖ ਸਕਦੇ ਹੋ, ਉੱਧਰ ਲਾਗੋ ਖਾ, ਆਰਾਮ ਦੇ ਨਾਲ ਜਿਹੜੇ ਡੋਸੇ ਆ ਇਸ ਤਰ੍ਹਾਂ ਖਾਣ ਦੇ ਯੋਗ ਬਣ ਗਏ। ਤੇ ਤਨਵੀਰ ਸਿੰਘ ਨੇ ਤਾਂ ਖਾਸ ਕਰਕੇ ਬਹੁਤ ਪਸੰਦ ਕੀਤੇ, ਅਜੇ ਵੀ ਉਡੀਕਣ ਡਿਆ। ਵੀਰ ਜੀ ਉਹਨਾਂ ਨੇ ਖਾਧੇ, ਭਾਬੀ ਜੀ ਉਹਨਾਂ ਨੇ ਖਾਧੇ। ਤੇ ਕਿਸੇ ਵੀ ਚੀਜ਼ ਤੋਂ ਘਬਰਾਉਣਾ ਨਹੀਂ ਹੈ, ਕੋਈ ਵੀ ਦਿੱਕਤ ਆ ਜਾਂਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਕਿ ਸਾਡੇ ਕੋਲ ਆਹ ਵਾਲੀ ਦਿੱਕਤ ਹੋ ਗਈ, ਆਪਾਂ ਇਹਨੂੰ ਕਿੱਦਾਂ ਸੋਲਵ ਕਰਨਾ, ਕਿੱਦਾਂ ਹੱਲ ਕਰਨਾ। ਨਾਲ ਇੱਕ ਦੀਦੀ ਨੇ ਕਮੈਂਟ ਕੀਤਾ ਕਿ ਦੀਦੀ ਮੇਰੇ ਸਾਈਆਂ ਕਾਫੀ ਆ ਤਾਂ ਤੁਸੀਂ ਮੈਨੂੰ ਨਾ ਸਾਈਆਂ ਦਾ ਇਲਾਜ ਦੱਸੋ। ਸਾਈਆਂ ਦਾ ਪੁੱਤਰ ਇਲਾਜ ਇਹੀ ਆ ਕਿ ਦੀਦੀ ਦੇ ਖੁਦ ਬਹੁਤ ਸਾਈਆਂ ਹੈਗੀਆਂ, ਮੇਰੀਆਂ ਦੋਨੋਂ ਸਾਈਡ ਦੀਆਂ ਜਿਹੜੀਆਂ ਇਹ ਮਤਲਬ ਫੇਸ ਦੀਆਂ ਗੱਲਾਂ ਆਪਣੀਆਂ ਪੂਰੀਆਂ ਕਾਲੀਆਂ ਹੋਈਆਂ ਪਈਆਂ ਸੀ। ਮੈਂ ਤਾਂ ਕੋਈ ਮੈਡੀਸਨ ਨਹੀਂ ਗੀ ਵਰਤੀ, ਮੈਂ ਤੁਹਾਨੂੰ ਸੱਚ ਦੱਸਾਂ। ਇਹਦੇ ਵਿੱਚ ਮੈਨੂੰ ਲਗਭਗ 2 ਤੋਂ 2.5 ਸਾਲ ਹੋ ਗਏ ਮੋਰਿੰਗਾ ਪਾਊਡਰ ਡੇਲੀ 2 ਟਾਈਮ ਜਿਹੜਾ ਮੈਂ ਯੂਜ਼ ਕਰਦੀ ਹਾਂ। ਦੋਨੋਂ ਟਾਈਮ ਮੈਂ ਮੋਰਿੰਗਾ ਪਾਊਡਰ ਜਿਹੜਾ ਖਾਂਦੀ ਹਾਂ, ਆਪਣੀ ਡਾਈਟ ਵਿੱਚ ਮੇਰਾ ਪੱਕਾ ਸ਼ਾਮਿਲ ਆ।
ਤੇ ਨਾਲ ਜਿਹੜਾ ਜਿੱਦਾਂ ਬਦਾਮ ਹੋ ਗਏ ਤੇ ਉਹਦੇ ਵਿੱਚ ਹੋ ਗਿਆ ਥੋੜਾ ਜਿਹਾ ਦੁੱਧ ਤੇ ਥੋੜਾ ਜਿਹਾ ਜਾਇਫਲ ਤੇ ਐਲੋਵੇਰਾ ਜੈਲ ਪੀਸ ਕੇ ਜਿਹੜਾ ਮੈਂ ਉਹਦਾ ਪੇਸਟ ਬਣਾ ਕੇ ਫਰਿੱਜ ਵਿੱਚ ਇੱਕ ਹਫ਼ਤੇ ਲਈ ਰੱਖ ਲੈਂਦੀ ਆ ਤੇ ਉਹੀ ਮੈਂ ਆਪਣੇ ਚਿਹਰੇ ਤੇ ਮਸਾਜ ਕਰਦੀ ਆ। ਕੋਈ ਕਰੀਮਾਂ ਸ਼ਰੀਮਾਂ ਲਾਉਣ ਦੀ ਲੋੜ ਨਹੀਂ, ਪਰ ਟਾਈਮ ਲੱਗੂਗਾ, ਰੂਟੀਨ ਵਾਈਜ਼ ਕਰਦੇ ਰਹੋ, ਆਪਣੇ ਆਪ ਸਾਈਆਂ ਵੀ ਸਹੀ ਹੋ ਜਾਂਦੀਆਂ। ਪਸੰਦ ਆਏ ਨਾ ਤਨਵੀਰ ਨੂੰ, ਮੰਗ ਮੰਗ ਕੇ ਖਾਣ ਡਿਆ। ਮੈਂ ਵੇਲਾ ਕਹਿੰਦੇ ਆ ਕਿ ਬੱਚੇ ਪਸੰਦ ਨਹੀਂ ਕਰਦੇ, ਪਰ ਸੱਚੀ ਬੱਚੇ ਖਾ ਸਕਦੇ ਜੇ ਬਣਾ ਕੇ ਦਈਏ ਤੇ।
ਆਹ ਅਸਲ ਵਿੱਚ ਨਾ ਆਪਾਂ ਕਾਹਲੀ ਕਰ ਲੈਂਦੇ ਆ, ਆਪਾਂ ਕਰ ਲੈਂਦੇ ਹਾਂ ਕਾਹਲੀ।
ਹਨਾ। ਬਿਲਕੁਲ।
ਬੱਚਿਆਂ ਨੂੰ ਪੂਰੀ ਮਨਪਸੰਦ ਚੀਜ਼ ਕਿਤੇ ਟਾਈਮ ਟੂਮ ਓਨਾ ਕੁ ਹੁੰਦਾ।
ਆ ਗਈ, ਆ ਗਈ ਪੁੱਤਰ, ਆ ਗਈ। ਹਾਂ।
ਹਰੇਕ ਚੀਜ਼ ਬੱਚੇ ਨੂੰ ਬਣਾ ਕੇ ਦੇਣੀ ਚਾਹੀਦੀ ਹੈ, ਕਿਹੜੀ ਪਸੰਦ ਆਵੇ ਕੋਈ ਪਤਾ ਨਹੀਂ ਹੁੰਦਾ।
ਬਿਲਕੁਲ। ਤੇ
ਭੂਈ ਸਾਨੂੰ ਫੜਾਉਣ ਡੇ ਰੋਟੀ ਪਿਆਰ ਨਾਲ ਆ, ਹੁਣ ਆਪਾਂ ਫੜਾਵਾਂਗੇ ਉਹਨਾਂ ਨੂੰ।
ਚਲੋ ਫਿਰ।
ਚਲੋ ਫਿਰ ਚੱਲੀਏ। ਆਇਓ।
ਓਹੋ, ਇੰਨੀ ਸੇਵਾ।
ਸੇਵਾ ਹੁਣ ਭਤੀਏ ਤੇ ਭਤੀਜੀ ਕਰਨ ਡਈ ਆ।
ਹਾਂ।
ਤੇ ਮਤਲਬ ਮੈਨੂੰ ਵੀ ਸਵਾਦ ਮਤਲਬ ਪ੍ਰਾਹੁਣਿਆਂ ਵਾਂਗ ਆਉਣਾ ਚਾਹੀਦਾ ਨਾ।
ਕੁੜੇ ਸਿੰਮੂ, ਕੁੜੇ ਸਿੰਮੂ, ਨੀ ਕੁੜੇ ਭੂਆ ਤੈਨੂੰ ਮੈਂ ਨੀ ਦਿਖੀ ਲੱਗੀ ਨੀ ਗਰੀਬਣੀ ਕਿਸੇ ਸਵੇਰ ਦੀ ਬਿਮਾਰ, ਕਿਤੇ ਮੈਨੂੰ ਵੀ ਏਦਾਂ ਰੋਟੀ ਦੇ ਦਿੱਤੀ।
ਚਲੋ ਖਾ ਕੇ ਦੱਸੋ ਕਿੱਦਾਂ ਦਾ ਬਣਿਆ। ਹਾਂਜੀ। ਅਸੀਂ ਤਾਂ ਉਹਨੂੰ ਪੁੱਛਿਆ ਸੀ, ਤੁਸੀਂ ਕਿਹਾ ਨਹੀਂ ਖਾਣੀ।
ਤੂੰ ਝੂਠ ਬੋਲਦੀ, ਮੈਨੂੰ ਨੀ ਪੁੱਛਿਆ। ਮੈਨੂੰ ਸਿੰਮੂ ਨੀ ਰੋਟੀ ਪੁੱਛਦੀ, ਮੈਂ ਬੜਾ ਹੀ ਕਰਦੀ ਇਹਦੇ ਨਾਲ ਵੇਲੋ। ਨਹੀਂ ਨਹੀਂ, ਖਾਓ ਖਾਓ, ਮੈਂ ਤਾਂ ਖਾ ਲਿਆ।
ਵੇਖ ਲਓ ਫਿਰ। ਹਾਂਜੀ, ਨਹੀਂ ਕਰੋ ਤੁਸੀਂ ਵੀ ਟੇਸਟ।
ਹਾਂ, ਨਹੀਂ ਨਹੀਂ।
ਕੱਲ ਵਾਲੇ ਹੀ ਜਦੋਂ ਕੱਲ ਬਣਾ ਕੇ ਖਵਾਏ ਸੀਗੇ।
ਹਾਂ, ਆ ਤੇ ਬਹੁਤ ਵਧੀਆ।
ਵੈਸੇ ਦੀਦੀ ਸਹੀ ਗੱਲ ਆ, ਜਦੋਂ ਇਦਾਂ ਖਾਣ ਦਾ ਵੱਖਰਾ ਮਜ਼ਾ। ਮੈਂ ਸਾਰਿਆਂ ਨੂੰ ਬਣਾ ਕੇ ਖਵਾਏ ਤੇ ਮੈਂ ਵੀ ਭਾਈ ਮੈਂ ਹੁਣ ਲੱਗੀ ਕੁਰਸੀ ਤੇ ਬਹਿਣਾ ਤੇ ਮੈਨੂੰ ਤੁਸੀਂ ਫੜਾਓ, ਹਨਾ।
ਵੀ ਮਤਲਬ ਹਾਂ, ਤੇ ਜਦੋਂ ਕੋਈ ਨਾ ਖਵਾ ਲੇ ਨਾ। ਫੜਾਓ ਨਹੀਂ ਆਵੇ ਭਤੀਆ ਹੈ, ਭਤੀ ਵਲੋਗ ਬਣਾਉਣ ਡਈ ਹੈ।
ਇਹਨੂੰ ਪਸੰਦ ਆਏ ਸੀ, ਇਹਨੂੰ ਪਸੰਦ ਆਏ, ਇਹਨੇ ਖਾਦੇ। ਰਾਜਵੀਰ ਨੂੰ ਨਹੀਂ ਪਸੰਦ ਆਏ ਕੱਲ।
ਖਾਦੇ ਤਨਵੀਰ? ਕਿੰਨਾ ਕੁ ਮਜ਼ਾ ਆਇਆ ਦੱਸ ਦੇ ਕਿ ਬਹੁਤ ਟੇਸਟੀ।
ਬੜੇ ਟੇਸਟੀ ਸੀ।
ਉਹ ਮੇਰੇ ਪੁੱਤ ਨੇ ਨਹਾ ਲਿਆ, ਆਂਦਾ ਭੂਈ ਨਵਾ ਪਹਿਲਾਂ ਮੈਨੂੰ, ਮੈਂ ਨਵਾਇਆ ਹੀ ਤੇ ਹੁਣ।
ਬੜੇ
ਚਲੋ ਠੀਕ ਹੈ ਜੀ, ਲੈਨੇ ਰੱਬ ਦਾ ਨਾਮ
ਹਾਂ ਹਾਂ, ਚਲੋ।
ਤੇ ਆਪਾਂ ਆਪਣਾ ਭੋਜਨ ਕਰਦੇ ਹਾਂ ਸ਼ੁਰੂ। ਤੇ ਤੁਸੀਂ ਵੀ ਸਾਰੇ ਜਦੋਂ ਵੀ ਰਿਕੁਐਸਟ ਆ ਕਿ ਖਾਣਾ ਖਾਣਾ ਆ, ਜ਼ਰੂਰ 1-2 ਮਿੰਟ ਕੱਢ ਕੇ ਪਹਿਲਾਂ ਸ਼ੁਕਰਾਨਾ ਕਰੋ ਵਾਹਿਗੁਰੂ ਜੀ ਦਾ, ਜਿੰਨੀਆਂ ਉਹਨੇ ਦਾਤਾਂ ਬਖਸ਼ੀਆਂ ਆ।
ਮਹਾਰਾਜ ਦਾ ਨਾਂ।
ਅਕਾਲ ਪੁਰਖ ਵਾਹਿਗੁਰੂ ਜੀ, ਜਿੰਨੀਆਂ ਤੁਸੀਂ ਦਾਤਾਂ ਬਖਸ਼ੀਆਂ ਨੇ, ਉਹਨਾਂ ਦਾਤਾਂ ਨੂੰ ਮਤਲਬ ਅਸੀਂ ਹੰਢਾ ਰਹੇ ਹਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇੰਨਾ ਸ਼ੁਕਰਾਨਾ ਕਰਿਆ ਕਰੋ।
ਧੰਨਵਾਦ।
ਤੇ ਕਾਮ ਕ੍ਰੋਧ ਅਰ ਲੋਭ ਮੋਹ ਬਿਨਸੈ ਨੇਵ ਨਾਨਕ ਤੁਹਾਡੇ ਨਾਨਕ ਕਰ ਪ੍ਰਸਾਦ ਗੁਰਦੇਵ।
ਗੁਰ ਪ੍ਰਸਾਦ ਗੁਰਦੇਵ।
ਸੁਖਮਨੀ ਸਾਹਿਬ ਜੀ ਦਾ ਸ਼ਲੋਕ ਆ। ਸਦਾ ਸੁਰਤੀ ਹੀ ਜਦੋਂ ਖਾਣਾ ਖਾਣਾ ਆ ਤੇ ਜਦੋਂ ਬਣਾਉਣਾ ਵੀ ਆ ਤੇ ਆਪਾਂ ਨੂੰ ਇਹ ਜ਼ਰੂਰ ਬੋਲਣਾ ਚਾਹੀਦਾ ਆ। ਜਿੰਨੇ ਵੀ ਸਾਡੇ ਵਿੱਚ ਔਗਣ ਹੁੰਦੇ, ਐਬ ਹੁੰਦੇ ਆ ਨਾ, ਤੇ ਅਸੀਂ ਤਾਂ ਆਪਣੇ ਵੱਲੋਂ ਬੋਲ ਦਿੱਤਾ ਵਾਹਿਗੁਰੂ ਨੇ, ਤੇ ਉਹਨੇ ਹੌਲੀ ਹੌਲੀ ਘੱਟ ਵੀ ਕਰਨੇ ਸ਼ੁਰੂ ਕਰ ਦੇਣੇ ਆ, ਹਨਾ।
ਇਹ ਭਤੀਜੀ ਲੈ ਕੇ ਆਈ ਹੈ ਤੇ ਭਤੀਜੀ ਨੇ ਖਾਧੀਆਂ ਕਿੰਨੀਆਂ ਵਾ?
ਹੈਂ?
ਇੱਕ।
ਇੱਕ ਖਾਧਾ, ਚਲੋ ਵਧੀਆ।
ਇੱਕ ਖਾਧਾ, ਇਹਨੇ ਰੋਟੀ ਖਾਧੀ।
ਚਲੋ ਭੂਈ ਖਾ ਕੇ ਦੱਸੋ।
ਹਾਂ,
ਖਾ ਕੇ ਦੱਸੋ ਕਿੱਦਾਂ ਦਾ ਬਣਿਆ।
ਭੂਈ ਨੂੰ ਸਵਾਦ ਲੱਗਣਾ ਕਿਉਂਕਿ ਭੂਈ ਨੂੰ ਬਣਾਉਂਦੀ ਨੂੰ ਟਾਈਮ ਲੱਗ ਗਿਆ, ਹੁਣ ਲੱਗੀ ਭੁੱਖ।
ਟਾਈਮ ਲੱਗ ਗਿਆ ਹਾਂ।
ਭੂਆ ਭਤੀ ਤੇ ਇੱਕੋ ਭੜੋਲੇ ਦਾ ਬੀ।
ਭੜੋਲੇ ਦਾ ਵੀ।
ਤੇ ਮੈਨੂੰ ਪੁੱਤ ਵੈਸੇ ਵੀ ਚੀਜ਼ਾਂ ਬਹੁਤ ਪਸੰਦ ਆ, ਬਹੁਤ ਜ਼ਿਆਦਾ।
ਹਾਂ, ਨਹੀਂ ਵਧੀਆ ਹਾਂ।
ਪਰ ਤੂੰ ਥਾਲੀ ਸਜਾਈ ਏਦਾਂ ਵਾ ਵੀ ਹੁਣ ਮੇਰਾ ਵੀ ਵੇਖ ਕੇ ਦਿਲ ਬੇਈਮਾਨ ਜਿਹਾ ਹੋਣ ਡਿਆ ਵਾ।
ਛਕੋ ਛਕੋ, ਤੁਸੀਂ ਵੀ ਛਕੋ।
ਬੇਈਮਾਨ ਤਾਂ ਦਿਲ ਹੁੰਦਾ ਹੀ ਆ ਤੇ ਪਰ ਹੁਣ ਕੀ ਕਰ ਸਕਦੇ।
ਨਹੀਂ ਬਈ, ਸਾਨੂੰ ਖਵਾਲਤੀ ਸਾਰਿਆਂ ਨੂੰ।
ਹਾਂ, ਲਾਜਵਾਬ, ਵਧੀਆ ਵਧੀਆ, ਐਨ ਵਧੀਆ ਟੇਸਟੀ।
ਸਾਨੂੰ ਖਵਾ ਕੇ ਫੇਰ ਐਨ ਤਸੱਲੀ ਨਾਲ ਖਾਣ ਲੱਗੇ ਹੁਣ।
ਆਹ ਤੇ ਏਦਾਂ ਕੋਈ ਭੈਣ ਭਰਾ।
ਭਾਬੀ ਜੀ, ਗੱਲ ਇਹ ਆ ਨਾ, ਜੇ ਮੇਰੀ ਰੁਚੀ ਹੈਗੀ ਤੇ ਮੇਰਾ ਜੀ ਕਰਦਾ ਚੌਂਕੇ 'ਚ ਵੜਨ ਨੂੰ, ਨਹੀਂ ਤੇ ਬੰਦਾ ਨਾ ਚਾਹੁੰਦਾ ਕਿ
ਨਹੀਂ ਨਹੀਂ,
ਸਾਡੀ ਹੈ ਹੀ ਨਹੀਂ ਆ, ਸਾਡੀ ਹੈ ਨਹੀਂ।
ਮੈਂ।
ਅਸੀਂ ਤੇ ਸਰੇਆਮ ਕਹਿੰਦੇ ਆ ਵੀ ਚੌਂਕੇ 'ਚ ਤੇ ਮੈਨੂੰ ਇੰਨਾ ਦਾ ਲੱਗਦਾ ਵੀ ਬਹੁਤ ਅਲਕਮ, ਪਤਾ ਨਹੀਂ ਕੀ ਗੱਲ।
ਬਿਮਾਰੀ ਪੈਂਦੀ। ਗੱਲ ਕੀ ਆ?
ਸਫਾਈ ਜਿੰਨੀ ਮਰਜ਼ੀ, ਪੋਚੇ, ਝਾੜੂ।
ਗੱਲ ਕੁਛ ਵੀ ਨਹੀਂ, ਸਾਰਿਆਂ ਨੂੰ ਪਤਾ ਹੀ ਆ ਵੀ ਹੁਣ ਕਿਹੜਾ ਜੀ ਕਰਦਾ ਕਿਚਨ ਚ ਵੜਨ ਨੂੰ ਨਾ ਕੋਈ ਵੀ ਨਹੀਂ।
ਵਿਹਲੇ ਰਹਿੰਦੇ ਸਾਰਾ ਦਿਨ ਵਿਹਲੇ ਕੇ ਮੈਂ।
ਨਹੀਂ ਨਹੀਂ, ਝਾੜੂ ਪੋਚਾ ਮਤਲਬ ਸਾਰਾ ਦਿਨ ਕੋਈ ਕਰਾਵੇ, ਕੱਪੜੇ ਧਵਾਈ ਜਾਵੇ, ਸਫਾਈਆਂ, ਸਿਰਫ ਜਿਹੜਾ ਰਸੋਈ 'ਚ ਆਟਾ ਗੁੰਨਣਾ ਨਾ, ਸਿੰਮੂ ਵੀ ਕਿਹੜਾ ਕਰਦੀ ਹੈ, ਵੀ ਭੂਆ ਤੇ ਹੀ ਆ।
ਮੈਂ ਖਾ ਲਾ। ਕਿਉਂ ਨਹੀਂ ਕਰਦੀ ਸਿੰਮੂ ਮੇਰੇ ਨਾਲ? ਘੱਟ ਕਹੀਦਾ
ਹਾਂ।
ਨਹੀਂ ਨਹੀਂ ਭਾਬੀ ਜੀ, ਮੈਂ ਨੋਟ ਕੀਤਾ
ਵਾ।
ਹਾਂ, ਜੇ ਕਰਦੀ ਤੇ।
ਜੋ ਕੰਮ ਕਰਦੀ ਬਹੁਤ ਚਾਂਦੀਆਂ ਕੱਢਦੀ ਜੇ।
ਬੜੀਆਂ ਚਾਂਡੀਆਂ ਕੱਢਦੀ ਆ, ਪਰ ਕਰੇ ਤੇ
ਮੈਂ ਤਾਂ ਨਾਲ ਦੀ ਨਾਲ।
ਲੈ, ਪ੍ਰਾਹੁਣੇ ਆ ਗਏ ਆ।
ਬੜੀਆਂ ਚਾਂਡੀਆਂ ਕੱਢਦੀ ਜੇ ਕਰੇ ਤੇ।
ਮੈਂ ਵੀਡੀਓ ਬਣਾਉਣ ਡਏ ਆ।
ਨਹੀਂ।
ਆ ਭੈਣ ਹਲੇ ਵੀ ਇੱਥੇ ਆ, ਕਿੱਥੇ ਆ? ਇਹ ਤਾਂ ਚੱਲ ਗਈ ਆ।
ਨਹੀਂ, ਬਣਾਉਂਦੇ ਹਾਂ ਅਸੀਂ।
ਓ ਨਾਲ ਉਹਨੇ ਡੋਸੇ ਖਾਓ।
ਨਹੀਂ, ਹਾਏ ਹਾਏ ਕੁੜੇ, ਸਾਨੂੰ ਨਹੀਂ, ਸਾਨੂੰ ਵੀ ਜੱਫੀ ਪਾ ਲਾ, ਨਹੀਂ ਭੈਣ ਨੂੰ ਪਾ ਲਈ ਆ।
ਇਹਨੇ ਨੀ ਵਿਚੋਲਾ ਛੱਡਣਾ।
ਮੈਂ ਤੇ ਪਾਈ ਨਹੀਂ ਵਿਚਾਰੀ ਨੂੰ, ਡੋਸਾ ਮੂੰਹ ਚ ਪਾਤਾ।
ਪਾਈ ਆ। ਹਾਂ, ਸਤਿ ਸ੍ਰੀ ਅਕਾਲ ਨੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਏ, ਬੜਾ ਸਵਾਦ ਹੀ। ਸਵਾਦ ਆ।
ਸਵਾਦ ਆ, ਲਿਆ ਨੀ ਭੈਣ ਨੂੰ ਵੀ ਖਵਾ ਲਾ ਇੱਥੇ ਆ।
ਆ ਕਿੱਥੇ ਆ ਜਾ, ਇੱਥੇ ਆ ਜਾ,
ਪਤਾ ਨਹੀਂ ਕਿਹਦਾ ਕਿਹਦਾ ਰਲਿਆ, ਬਹਿ
ਬਹਿ।
ਇੱਥੇ ਆ ਜਾ ਭੈਣ।
ਚਮਕੇ ਮਾਰ ਕੇ।
ਮੇਰਾ ਕਹਿੰਦਾ ਪਿੱਛੇ ਦਾ ਮਾਂ ਨੂੰ ਮਿਲੀ ਨਹੀਂ, ਮਾਂ
ਖਾ ਲਓ ਤੁਸੀਂ। ਨਹੀਂ, ਮੈਂ ਵੀ ਖਾਊਂਗੀ,
ਦੋਵੇਂ ਭੈਣ।
ਨੂੰ ਮਿਲੀ ਨਹੀਂ ਗੀ।
ਆ ਤੁਸੀਂ ਤਾਂ ਅੰਮ੍ਰਿਤ ਛਕਿਆ ਵਾ?
ਹਾਏ,
ਨਹੀਂ, ਖਾ ਲਓ ਪਹਿਲਾਂ।
ਸਾਰੇ ਨੀ ਮਾਂ ਨੂੰ ਮਿਲੀ ਨਹੀਂ।
ਗੁੱਸੇ ਹੋ ਗਈ ਨੀ, ਮਾਂ ਨੂੰ ਮਿਲੀ ਨੀ।
ਵੇਖੋ ਨੀ ਮਾਂ ਨੂੰ
ਡੋਸੇ ਨੇ ਕੰਮ ਖਰਾਬ, ਡੋਸਿਆਂ ਨੇ ਹੋਸ ਖਲਾਤੀ।
ਮਰ ਗਿਆ। ਹਾਏ।
ਉਹ ਬੁਰਕੀ ਨੇ ਕੰਮ ਖਰਾਬ ਕਰਤਾ। ਚੱਲ ਚੱਲ, ਬਹਿ ਖਾ, ਕੋਈ ਨਹੀਂ।
ਚੱਲ ਚੱਲ ਖਾਓ ਬੈਠ।
ਨਹੀਂ ਨਹੀਂ, ਤੂੰ ਪੁੱਤ ਖਾ ਲਾ, ਮੈਂ ਰੋਟੀ ਬਣੀ ਹੈਗੀ ਕਿਉਂਕਿ ਮੈਂ ਫੇਰ ਬਣਾ ਲੈਣੀ ਆ।
ਬਹਿ ਜਾ
ਨਹੀਂ, ਤੂੰ ਖਾ, ਕੋਈ
ਬਲਕਿ ਸਾਈਡ ਹੋ।
ਬਹਿ।
ਨੀ।
ਉਹ ਬੜਾ ਰੋਟੀ।
ਨਾਲੇ ਇਹਨਾਂ ਨੂੰ ਦੱਸ ਤੇ ਵੀ ਸਾਡੇ ਕੰਗਣੀ ਕੁੱਦ ਗਈ ਆ।
ਓਏ।
ਹੈ
ਸਵਾਦ ਵੀ ਇਹਦਾ ਪੂਰਾ ਵਾ।
ਲੈ।
ਇਹਨਾਂ ਨੂੰ ਫਿੱਟ ਕਰਦੇ ਰਹੋ ਕਿਤੇ, ਭੈਣ ਨੂੰ ਨਾ ਫਿੱਟ ਕਰ।
ਮੈਂ ਬੜੀ ਵਾਰ ਤੇਰੀ ਆਏ ਕਰੇ।
ਆਂਦੀ ਆਂਦੀ ਇਹਨਾਂ ਨੂੰ ਫਿੱਟ ਕਰਦੇ ਰਹੋ, ਸਾਨੂੰ ਨਾ ਫਿੱਟ
ਤੁਹਾਨੂੰ ਬਹੁਤੀਆਂ ਬਹੁਤੀਆਂ ਤੇ।
ਚੱਲ।
ਕਿੰਨਾ ਮਜ਼ਾ।